ਅਕਾਲੀ ਦਲ ਦੀ 27 ਦੇ ਵਿੱਚ ਲਿਖਕੇ ਲੈ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੈਗੇ ਆ ਤੇ ਇਹ ਤਾਂ ਸਪਰਿੰਗ ਜਿਵੇਂ ਵਧੂਗੀ ਅਕਾਲੀ ਦਲ। ਮੇਰਾ ਸੁਪਨਾ ਹੈਗਾ ਜੀ DAD ਨੂੰ MLA ਬਣਾਉਣਾ ਤੇ ਵੱਧ ਤੋਂ ਵੱਧ ਤਰੱਕੀ ਕਰਨੀ, ਫਿਰ ਮੈਂ ਭਲਾ ਆਊਂਗਾ। ਮੈਂ ਉਨੇ ਚਿਰ ਸਿਆਸਤ ਇਲੈਕਸ਼ਨ ਨਹੀਂ ਲੜੂੰ ਜਿੰਨੇ ਚਿਰ ਬਾਪੂ MLA ਨਹੀਂ ਬਣਦਾ।
ਹੂੰ
ਬਾਦਲ ਬਾਦਲ ਹੀ ਲਈ ਜਾਂਦੇ ਆ ਸਾਰੇ, ਕੁਝ ਡਰ ਤਾਂ ਹੀ ਆ।
ਹੂੰ
ਸੱਸੇ ਤੋਂ ਸ਼ੇਰ ਪੈਂਦਾ ਤੇ ਸੱਸੇ ਤੋਂ ਹੀ ਸੁਖਬੀਰ ਪੈਂਦਾ। ਕਹਿੰਦੇ ਕਿ ਯਾਰ ਸੁਖਬੀਰ ਸਿੰਘ ਬਾਦਲ ਜਿੰਨਾ ਯਾਰਾਂ ਦਾ ਯਾਰ ਕੋਈ ਹੈ ਨਹੀਂ, ਮੂੰਹ ਦਾ ਜ਼ੁਬਾਨ ਦਾ ਪੱਕਾ ਹੈਗਾ। ਸੜਕਾਂ ਤੋਂ ਲੈ ਕੇ ਟਰੈਕਟਰਾਂ ਤੋਂ ਲੈ ਕੇ ਟਿਊਬਵੈੱਲ ਕਨੈਕਸ਼ਨਾਂ ਤੋਂ ਲੈ ਕੇ, ਜਿੱਥੇ ਸੁਖਬੀਰ ਸਿੰਘ ਬਾਦਲ ਜੀ ਦਾ ਫੋਨ ਚਲਾ ਜਾਵੇ ਨਾ, ਉਹਨਾਂ ਸਾਹਮਣੇ 100 ਪੋਲੀਟੀਸ਼ੀਅਨ ਖੜੇ ਹੋਣ, ਸੁਖਬੀਰ ਸਿੰਘ ਬਾਦਲ ਜੀ ਦੀ ਸੁਣੀ ਜਾਊਗੀ। ਨਾ ਸਾਡੇ ਉੱਤੇ ਕੋਈ ਕਰਪਸ਼ਨ ਦੇ ਦੋਸ਼ ਹੈ ਸ਼ੁਰੂ ਤੋਂ।
ਹੂੰ
ਭਲਾ ਤੁਸੀਂ ਕਿਸੇ ਤੋਂ ਰਿਵਿਊ ਲੈ ਲਓ ਪੂਰੇ ਮੁਕਤਸਰ ਜ਼ਿਲ੍ਹੇ ਤੇ, ਭਲਾ ਅਸੀਂ ਇਲੈਕਸ਼ਨ ਘੱਟ ਲੜੇ ਹੋਈਏ, ਪਰ ਸਾਡੀ ਇੰਨੀ ਕੁ ਇੱਜ਼ਤ ਹੈਗੀ ਆ ਕਿ ਇਹ ਕਿਸੇ ਦਾ ਨਾ ਧੱਕਾ ਕਰਦੇ ਤੇ ਨਾ ਕਰਪਸ਼ਨ ਕੀਤੀ ਅੱਜ ਤੱਕ।
ਹਾਂ ਹੂੰ
ਤੇ ਮੈਂ ਉਵੇਂ ਉਵੇਂ ਆਪਦੀ ਲੈਗੇਸੀ ਨੂੰ ਤੋਰ ਕੇ ਰੱਖੂੰਗਾ। ਸੰਕਟ ਤਾਂ ਉਦੋਂ ਆਇਆ ਸੀ ਜਦੋਂ ਟੌਹੜਾ ਸਾਹਿਬ ਨੇ ਸਰਕਾਰ ਆਪਦੀ ਬਣਾ ਲਈ ਸੀ, ਉਸ ਤੋਂ ਬਾਅਦ 10 ਸਾਲ ਅਸੀਂ ਰਿਪੀਟ ਕੀਤੀ ਹੈ।
ਹਾਂ,
ਇਹ ਤਾਂ ਜੀ ਅਕਾਲੀ ਦਲ ਦੀ 27 ਦੇ ਵਿੱਚ ਲਿਖਕੇ ਲੈ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੈਗੇ ਆ ਤੇ ਇਹ ਤਾਂ ਸਪਰਿੰਗ ਜਿਵੇਂ ਵਧੂਗੀ ਅਕਾਲੀ ਦਲ। ਐਟਲੀਸਟ ਸਾਨੂੰ ਇੰਨਾ ਕੁ ਤਾਂ ਮੈਂ ਕਹਿੰਦਾ ਜੀ ਦੇਖੀ ਜਾਈਏ ਤੁਸੀਂ, ਐਟਲੀਸਟ ਸਾਨੂੰ ਮਾਣ ਤਾਂ ਹੈਗਾ ਨਾ ਜੀ।
ਸਪਰਿੰਗ ਆਕਣ ਵਧੂਗੀ। ਹੂੰ
ਬਾਦਲ ਬਾਦਲ ਹੀ ਲਈ ਜਾਂਦੇ ਆ ਸਾਰੇ, ਕੁਝ ਡਰ ਤਾਂ ਹੀ ਆ।
ਹੂੰ ਹੂੰ
ਸੱਸੇ ਤੋਂ ਸ਼ੇਰ ਪੈਂਦਾ ਤੇ ਸੱਸੇ ਤੋਂ ਹੀ ਸੁਖਬੀਰ ਪੈਂਦਾ, ਰਾਸ਼ੀ ਵੀ ਸੇਮ ਆ।
ਕਿਉਂ ਫਿਰ ਹਰ ਕੰਮ ਬਾਦਲਾਂ ਦੇ ਨਾਮ ਕਿਉਂ ਲੱਗਣ ਲੱਗ ਗਿਆ?
ਹਾਂਜੀ,
ਹਰ ਕੰਮ ਬਾਦਲਾਂ ਦੇ ਨਾਮ ਕਿਉਂ ਲੱਗਣ ਲੱਗ ਗਿਆ? ਲੱਗਦਾ ਕਿ ਇਹ 27 ਚ ਰਿਪੀਟ ਕਰ ਜਾਣਗੇ ਤਾਂ ਇਹ ਲੱਗਦਾ, ਹੂੰ ਭਗਵੰਤ ਸਿੰਘ ਮਾਨ ਸਿੱਧੇ ਤੌਰ ਤੇ ਕਹਿੰਦੇ ਆ।
ਤਾਂ ਲੱਗਦਾ ਜੀ ਡਰ ਆ ਜੀ। ਉਹ ਤਾਂ ਜੀ ਹਰ ਭਲਾ ਕੋਈ ਵੀ ਇੰਟਰਵਿਊ, ਕੋਈ ਵੀ ਸਪੀਚ ਹੋਵੇ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ।
ਹਾਂ ਹੂੰ
ਜਿਸ ਬੰਦੇ ਦੀ ਯਾਰ ਕੁਝ ਹੋਊਗੀ ਗੱਲਬਾਤ, ਉਹਦੀ ਪਿੱਛੇ ਪੈਂਦੇ ਆ ਲੋਕ। ਨਹੀਂ ਕਿਸੇ ਦੇ ਹੁਣ ਮੈਂ ਕਹਿ ਕਿ ਯਾਰ ਕੋਈ ਫਲਾਨਾ ਬੰਦਾ, ਉਹਦੇ ਮੈਂ ਪਿੱਛੇ ਪਈ ਜਾਵਾਂ ਵੀ, ਕੌਣ ਪੈਂਦਾ ਜੀ?
ਹੂੰ
ਬੰਦੇ ਦੇ ਅੰਦਰ ਗੁਣ ਹੈਗੇ ਆ, ਉਹਨਾਂ ਜਿੰਨੀ ਕੋਈ ਡਿਵਲਪਮੈਂਟ ਕਰ ਸਕਦਾ। ਮੈਂ ਅੱਗੇ ਕਿਸੇ ਦੀ ਦੇਖ ਰਿਹਾ ਸੀਗਾ, ਕਹਿੰਦੇ ਕਿ ਯਾਰ ਸੁਖਬੀਰ ਸਿੰਘ ਬਾਦਲ ਜਿੰਨਾ ਯਾਰਾਂ ਦਾ ਯਾਰ ਕੋਈ ਹੈ ਨਹੀਂ, ਮੂੰਹ ਦਾ ਜ਼ੁਬਾਨ ਦਾ ਪੱਕਾ ਹੈਗਾ।
ਹੂੰ ਹੂੰ
ਸੜਕਾਂ ਤੋਂ ਲੈ ਕੇ ਟਰੈਕਟਰਾਂ ਤੋਂ ਲੈ ਕੇ ਟਿਊਬਵੈੱਲ ਕਨੈਕਸ਼ਨਾਂ ਤੋਂ ਲੈ ਕੇ, ਮਤਲਬ ਕਿ ਕੀ ਕੀ ਨਹੀਂ ਉਹਨਾਂ ਨੇ ਕੀਤਾ। ਇਨਫਰਾਸਟ੍ਰਕਚਰ ਤੋਂ ਲੈ ਕੇ ਸਭ ਤੋਂ ਜ਼ਿਆਦਾ ਡਿਵਲਪਮੈਂਟ ਅਗਰ ਹੋਈ ਆ 7 ਤੋਂ 17 ਤੇ ਹੋਈ ਆ, ਤੇ ਹੁਣ ਤਾਂ ਜੀ ਮੈਂ ਕਹਿੰਦਾ ਇੱਟ ਦੀ ਨਾਮ ਹੀ ਹੈ ਨੀ ਗੀ।
ਲੋਕ 2022 ਚ ਸਮਝਣਗੇ ਇਸ ਚੀਜ਼ ਨੂੰ?
ਹਾਂਜੀ,
ਲੋਕ 2022 ਦੇ ਵਿੱਚ 27 ਦੇ ਵਿੱਚ ਸਮਝਣਗੇ ਇਸ ਚੀਜ਼ ਨੂੰ?
27 ਦੇ ਵਿੱਚ ਹਾਂ ਬਿਲਕੁਲ ਜੀ ਸਮਝਣਗੇ, ਤਾਈਓ ਤਾਂ ਮੈਂ ਕਹਿ ਰਿਹਾ ਹੈਗਾ।
ਹੂੰ
ਹੁਣ ਤੁਸੀਂ ਜੀ ਪਹਿਲਾਂ ਸਾਡੀ 22 ਦੇ ਵਿੱਚ ਪਰਸੈਪਸ਼ਨ ਸੀਗੀ ਕਿ ਇੱਕ ਵਾਰੀ ਅਸੀਂ ਬਦਲਾਅ ਲੈ ਕੇ ਆਉਣਾ।
ਹੂੰ
ਮੈਂ ਕਹਿੰਦਾ ਲੋਕਾਂ ਦਾ ਨਿਕਲ ਗਿਆ ਬਦਲਾਅ, ਬਹੁਤ ਚੰਗੀ ਤਰ੍ਹਾਂ ਨਿਕਲ ਗਿਆ, ਬਦਲਾਅ ਆ ਗਿਆ।
ਹੂੰ
ਹੁਣ ਜੀ ਤੁਸੀਂ ਪਿੰਡਾਂ ਦੀ ਸੱਥਾਂ ਤੇ ਚਲੇ ਜਾਓ, ਸ਼ਹਿਰ ਲੋਕ ਵੀ ਕਹਿ ਰਹੇ ਯਾਰ ਅਕਾਲੀ ਦਲ ਜਿਹੜੀ ਕੋਈ ਪਾਰਟੀ ਹੈ ਨਹੀਂ ਤੇ ਸੁਖਬੀਰ ਸਿੰਘ ਬਾਦਲ ਜਿੰਨਾ ਵਿਜ਼ਨਰੀ ਲੀਡਰ ਹੀ ਕੋਈ ਹੈ ਨਹੀਂਗਾ ਜੀ।
ਹੂੰ ਹੂੰ 27 ਦੇ ਵਿੱਚ ਤੁਸੀਂ ਵੀ ਆ ਰਹੇ ਹੋ ਐਕਟਿਵ Politics ਦੇ ਵਿੱਚ?
ਸਾਨੂੰ ਤਾਂ ਮਾਣ ਹੈ ਜੀ। ਪ੍ਰੋਪਰ ਜੀ DAD ਇਲੈਕਸ਼ਨ ਲੜਨਗੇ।
ਤੁਸੀਂ ਬਿਹਾਈਂਡ ਦਾ ਕਰਟਨ ਰਹਿ ਕੇ ਹੱਥ ਪੂਰਾ ਬੈਕਅਪ ਦਿਓਗੇ ਕਿ ਆਪ ਵੀ ਆਓਗੇ?
ਨਹੀਂ ਜੀ,
ਅਜੇ ਨਹੀਂ।
ਮੇਰਾ ਸੁਪਨਾ ਹੈਗਾ ਜੀ DAD ਨੂੰ MLA ਬਣਾਉਣਾ ਤੇ ਵੱਧ ਤੋਂ ਵੱਧ ਤਰੱਕੀ ਕਰਨੀ, ਫਿਰ ਮੈਂ ਭਲਾ ਆਊਂਗਾ।
ਹੂੰ
ਮੈਂ ਉਨੇ ਚਿਰ ਸਿਆਸਤ ਇਲੈਕਸ਼ਨ ਨਹੀਂ ਲੜੂੰ ਜਿੰਨੇ ਚਿਰ ਬਾਪੂ MLA ਨਹੀਂ ਬਣਦਾ।
ਹੂੰ।